ਇੱਕ ਵਾਰੀ ਇੱਦਾਂ ਇਹ ਭਾਈ ਸਾਹਿਬ ਬਿਮਾਰ ਹੋ ਗਿਆ ਸੀ, ਇਹਨਾਂ ਨੂੰ ਹਾਰਟ ਦੀ ਥੋੜ੍ਹਾ ਜਿਹਾ ਪ੍ਰੋਬਲਮ ਸੀ ਤੇ ਚੰਡੀਗੜ੍ਹ ਦਾਖਲ ਹੋ ਗਏ। ਤੇ ਸੰਤਾਂ ਨੇ ਕਿਹਾ ਤੁਹਾਡੇ ਕੋਲ ਬੜੀ ਸੇਵਾ ਲੈਣੀ ਹੈ, ਜਾਓ ਪਹਿਲਾਂ ਇਲਾਜ ਕਰਾਓ ਆਪਣਾ।
ਜਨਰਲ ਸਾਹਿਬ ਨੂੰ ਬੋਲਿਆ?
ਹਾਂਜੀ, ਇਹ ਫਿਰ ਚਲੇ ਗਏ ਸੀ।
ਅੱਛਾ। ਹੂੰ।
ਫਿਰ ਮੈਂ ਗਿਆ, ਮੈਂ ਕਿਹਾ ਜੀ ਸੰਤ ਜੀ ਮੈਂ ਚੱਲਿਆ ਭਾਈ ਦਾ ਪਤਾ ਕਰਨ ਤੇ ਮੈਂ ਤੁਹਾਡਾ ਆਸ਼ੀਰਵਾਦ ਲੈ ਕੇ ਜਾਣਾ।
ਹੂੰ।
ਤੇ ਮੈਂ ਕਿਹਾ ਮੈਂ ਜਾਵਾਂ ਸੰਤਾਂ ਨੂੰ ਮੈਂ ਦੱਸ ਜਾਵਾਂ। ਕਹਿੰਦੇ ਬਹਿ ਜਾ। ਬਹਿ ਕੇ ਨਾ ਜੇਬ 'ਚ ਇੱਦਾਂ ਨੋਟ ਕੱਢੇ ਨਾ ਗਿਣਤੀ ਤੋਂ ਬਗੈਰ, ਮੈਨੂੰ ਨਹੀਂ ਪਤਾ ਕਿੰਨੇ ਆ। ਮੈਂ ਕਿਹਾ ਜੀ ਉਹਨੇ ਮੈਨੂੰ ਤੁਹਾਨੂੰ ਪਤਾ ਉਹਦੇ ਸੁਭਾਅ ਦਾ, ਗੁੱਸੇ ਹੋ ਗਿਆ ਤੇ ਨਾ ਇੱਦਾਂ ਨਾ ਕਰੋ। ਉਹਨੇ ਆਖਿਆ ਨਹੀਂ ਤੂੰ ਲੈ ਕੇ ਜਾ। ਫਿਰ ਮੈਂ ਉਹਨੇ ਜਿੰਨੇ ਬੰਨ੍ਹ ਕੇ ਦਿੱਤੇ ਮੈਂ ਉੱਦਾਂ ਜਾ ਕੇ ਬੱਝੇ ਨੋਟ। ਮਾਤਾ ਜੀ ਬੈਠੇ ਆ, ਭਾਬੀ ਜੀ ਬੈਠੇ ਨੇ, ਭਾਈ ਸਾਹਿਬ ਹੁਣ ਉਹਨੇ ਕੀ ਆ। ਮੈਂ ਕਿਹਾ ਸੰਤਾਂ ਨੇ ਭੇਜਿਆ। ਤੇ ਮੈਨੂੰ ਉਹ ਗੁੱਸੇ ਵਾਲੇ ਮਾਤਾ ਜੀ ਕਹਿੰਦੇ ਆ ਬੇਟਾ ਇੱਦਾਂ ਨਹੀਂ ਕਰੀਦਾ ਹੁੰਦਾ।
ਇਲਾਜ ਵਾਸਤੇ ਭੇਜੇ ਸੀ?
ਨਹੀਂ ਹਾਂ ਜੋ ਵੀ ਆ ਮਦਦ, ਆਹੋ।
ਜੀ ਜੀ, ਮਦਦ ਵਾਸਤੇ।
ਮਾਤਾ ਜੀ ਕਹਿੰਦੇ ਆ ਬੇਟਾ ਗੁੱਸੇ ਨਹੀਂ ਹੋਈਦਾ, ਉਹਨਾਂ ਦਿੱਤੇ ਤੇ ਲੈ ਆਇਆ, ਤੂੰ ਇੱਦਾਂ ਕਰ ਮੈਂ ਇਹਨੂੰ ਜਾਣਾ, ਮੈਨੂੰ ਹੁਣ ਠੇਕਾ ਮਿਲਣਾ ਜ਼ਮੀਨ ਦਾ, ਉਹ ਜਾਏਗਾ ਇਹ 'ਚ ਪਾ ਕੇ ਤੇ ਉਹਨਾਂ ਨੂੰ ਉੱਦਾਂ ਦੇ ਦੇ, ਮ- ਨ- ਨ- ਨਾ ਨਹੀਂ ਕਰੀ ਦਿੰਦੀ।
ਹੂੰ। ਹੂੰ।
ਤੇ ਫਿਰ ਉਹ ਮੰਨ ਗਏ। ਤੇ ਫਿਰ ਪੰਦਰਾਂ ਵੀਹ ਦਿਨ ਹੀ ਆਏ, ਵੀਹ ਦਿਨਾਂ ਬਾਅਦ ਫਿਰ ਆਣ ਕੇ ਮਿਲੇ।
ਹੂੰ। ਤੇ ਸ-
ਬਹੁਤ ਮੇਲ ਮਿਲਾਪ ਸੀ, ਬੜਾ ਚੰਗਾ ਸੁਭਾਅ ਸੀ ਔਰ ਉਹ ਬੰਦੇ ਨੂੰ ਪਰਖ ਲੈਂਦੇ ਸੀ ਇਹ ਕਿੰਨੇ ਕੁ ਜੋਗਾ।
ਹੂੰ।
ਬਹਿਣ ਉੱਠਣ ਤੋਂ ਪਹਿਲਾਂ ਹੀ ਨਾ ਜਦੋਂ ਤੁਸੀਂ ਜਾ ਕੇ ਮਿਲਣਾ ਨੇ ਉਹਨਾਂ ਦੇ ਉਹ- ਉਹਦੇ ਦਿਮਾਗ 'ਚ ਹੁੰਦਾ ਸੀ ਉਹ ਬੰਦਾ ਇੱਦਾਂ ਦਾ।
ਹੂੰ। ਜਿਹੜਾ ਉਹਨਾਂ ਬਾਰੇ ਅਫਵਾਹਾਂ ਵੀ ਉਡਾਈਆਂ ਜਾਂਦੀਆਂ ਨੇ ਕਿ ਸੰਤ ਜੀ ਇਸ ਤਰ੍ਹਾਂ ਦੇ ਸੀ, ਸੰਤ ਮਾੜੇ ਸੀ, ਉਨ- ਉਹਨਾਂ ਦੇ ਵਿੱਚ ਅਫਵਾਹਾਂ ਦੇ ਵਿੱਚ ਸੱਚਾਈ ਹੈ ਜਾਂ ਜਿਹੜਾ ਤੁਸੀਂ ਦੱਸ ਰਹੇ ਹੋ?
ਬਹੁਤ ਫਰਕ ਨਹੀਂ। ਮੈਨੂੰ ਇੰਨਾ ਨੀ ਗਾ ਪਤਾ। ਸੰਤਾਂ ਨੂੰ ਜਾਂ ਭਾਜੀ ਨੂੰ ਪੁੱਛੀਦਾ ਭਾਈ ਤੁਸੀਂ ਕਿਹੜੇ ਚੱਕਰਾਂ 'ਚ ਪਏ ਜੇ, ਆਮ ਉਹ ਤਾਂ ਬਹੁ- ਬਹੁਤ ਘੱਟ ਬੋਲਦੇ ਹੁੰਦੇ ਸੀ ਤੇ ਬੋਲ ਵੀ ਆਂਦੇ ਜਵਾਬ ਬੜੇ ਘੱਟ ਦਿੰਦੇ ਹੁੰਦੇ ਸੀ।
ਹੂੰ।
ਤੇ ਫਿਰ ਆਂਦੇ ਨਹੀਂ ਬੇਅੰਤ ਇਹੋ ਜਿਹੀ ਗੱਲ ਕੋਈ ਨਹੀਂ, ਉਹ ਪਹੁੰਚੇ ਸੰਤ ਨੇ, ਮੈਂ ਕੋਈ ਐਵੇਂ ਕਿਤੇ ਨਹੀਂ ਕਿਸੇ ਨਾਲ ਲੱਗਣ ਵਾਲਾ, ਠੀਕ ਹੈ ਕਿ ਨਹੀਂ।
ਹੂੰ।
ਉਹਨਾਂ 'ਚ ਦਮ ਆ, ਸਭ ਕੁਛ ਆ, ਕੋਈ ਇਹੋ ਜਿਹੇ ਨਹੀਂ। ਉਹ ਮਤਲਬ ਕਿ ਪੰਜਾਬ ਦੀ ਗੱਲ ਕਰਦੇ ਨੇ, ਗੁਰਬਾਣੀ ਪੜ੍ਹਦੇ ਨੇ, ਨਾਲ ਬਾਣੀ ਨਾਲ ਜੋੜਦੇ ਨੇ, ਠੀਕ ਹੈ ਕਿ ਨਹੀਂ। ਤੇ ਉਹਨਾਂ 'ਚ ਕੋਈ ਉਹੋ ਜਿਹੀ ਗਲਤ ਕੰਮ ਹੈ ਨਹੀਂ ਗਾ। ਤੇ ਮੈਂ ਉਹੋ ਜਿਹੇ ਬੰਦੇ ਨਾਲ ਨਹੀਂ ਰਲਦਾ ਹੁੰਦਾ, ਤੁਹਾਨੂੰ ਪਤਾ ਹੈ, ਮਾਤਾ ਜੀ ਨੂੰ ਵੀ ਪਤਾ ਹੈ, ਇਹੋ ਜਿਹੀ ਗੱਲ ਉਹਨਾਂ ਹੈ ਨਹੀਂ। ਫਿਰ ਮੈਂ ਪਾਕਿਸਤਾਨ ਗਿਆ ਸੀ ਚੁਰਾਸੀ ਜੀ, ਤੇ ਉੱਥੋਂ ਮੈਂ ਫਲੈਟ ਲੈ ਕੇ ਆਇਆ, ਨਵੀਂ ਨਵੀਂ ਫਲੈਟ ਚੱਲੀ।
ਹੂੰ।
ਤੇ ਮਾਤਾ ਜੀ ਨੇ ਆਂਦੇ ਆ, ਇਹ ਮਤਲਬ ਕਿ ਜਿਹੜਾ ਕਮੀਜ਼ ਦਾ ਕੱਪੜਾ ਇਹ ਮੈਂ ਮਾਤਾ ਜੀ ਲਈ ਲਿਆਇਆ, ਤੇ ਕਹਿੰਦੇ ਸੰਤਾਂ ਨੂੰ ਦੇ ਆਈਏ। ਮੈਂ ਕਿਹਾ ਦੇ ਆਓ। ਮਾਤਾ ਜੀ ਮੇਰੇ ਨਾਲ ਗਏ ਤੇ ਅਸੀਂ ਗੈਸਟ ਜਿਹੜਾ ਉਹ ਅਕਾਲ ਰੈਸਟ ਹਾਊਸ ਉਹਦੇ ਉੱਤੇ ਸੀ। ਤੇ ਬੈਠੇ ਵੇਖ ਕੇ ਕਹਿੰਦੇ ਉਹ ਇਹ ਮੇਰੀ ਮਾਂ ਆ ਗਈ, ਝੱਗਾ ਵੀ ਲਿਆਈ ਆ ਤੇ ਨਾਲ ਸਵਾਈ ਵੀ।
ਇਹ ਸੰਤਾਂ ਜੀ ਨੇ ਬੋਲਿਆ?
ਇਹ ਸੰਤਾਂ ਨੇ ਕਿਹਾ।
ਹੂੰ।
ਉਹਨਾਂ ਕੁੜਤਾ ਨਹੀਂ ਹੈਗਾ, ਉਹਨੇ ਕਿਹਾ ਮੇਰਾ ਝੱਗਾ ਵੀ ਲੈ ਕੇ ਆਏ ਆ ਤੇ ਨਾਲ ਸਵਾਈ ਵੀ।
ਹੂੰ।
ਤੇ ਫਿਰ ਕੀ ਇਹਨਾਂ 'ਚ ਹੈਗੀ ਸ਼ਕਤੀ ਸੀ, ਕੋਈ ਇਹੋ ਜਿਹੀ ਗੱਲ ਨਹੀਂ। ਹੁਣ ਗਾਂਹ ਜੋ ਮਰਜ਼ੀ ਕੋਈ ਕਰੇ ਨਾ ਕਰੇ, ਉਹਨਾਂ ਨੇ ਜੋ ਕਿਹਾ ਜੋ ਕੀਤਾ ਉਹ ਘਰੋਂ ਖਾਇਆ, ਇੱਕ ਪੈਰ ਪਿੱਛੇ ਨਹੀਂ ਹਟੇ, ਠੀਕ ਹੈ ਜੀ।
ਕਿੰਨੇ ਹੂੰ।
ਵਰਲਡ 'ਚ ਉਹਨਾਂ ਦਾ ਨਾਂ ਆ, ਭਾਈ ਦਾ ਵੀ ਨਾਂ ਆ, ਆਰਮੀ 'ਚ ਰਹਿੰਦਿਆਂ ਵੀ ਨਾਂ ਸੀਗੇ ਤੇ ਹੁਣ ਇੱਥੇ ਲੱਗਣ ਨਾਲ ਜੇ ਸਾਡੀ ਸਾਡੇ ਪਰਿਵਾਰ ਦੀ ਇੱਜ਼ਤ ਆ ਤੇ ਜਨਰਲ ਸ਼ਬੇਗ ਸਿੰਘ ਕਰਕੇ, ਜਿਹੜਾ ਉਹ ਕੰਮ ਕਰ ਗਏ ਨੇ ਕੌਮ ਲਈ, ਗੁਰਧਾਮਾਂ ਲਈ, ਸਿੱਖੀ ਲਈ, ਠੀਕ ਹੈ ਨਹੀਂ? ਅਸੀਂ ਉਹ ਕਦੀ ਵੀ ਦਿਲੋਂ ਨਹੀਂ ਭੁਲਾ ਸਕਦੇ। ਸਾਡੇ ਹਮੇਸ਼ਾ ਹੀ ਮਾਣ ਸਨਮਾਨ ਉਹਨਾਂ ਦਾ ਰਹੂ ਔਰ ਹਰ ਸਿੱਖ 'ਚ ਹੀ ਰਹੂ, ਹਰ ਪੰਜਾਬੀ 'ਚ ਰਹੂਗਾ। ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਿੱਖਾਂ 'ਚ ਵੀ ਓਨਾ ਹੀ ਪੰਜਾਬ ਹੈ, ਰਿਕਾਰਡ ਕਰਦੇ ਨੇ, ਸਾਡੇ ਵਰਗਿਆਂ ਦੀ ਬਹੁਤ ਇੱਜ਼ਤ ਕਰਦੇ ਨੇ। ਹੋ ਸਕਦਾ ਮੁਲਕੀ ਸਾਡੀਆਂ ਉਹ ਗਲਤੀਆਂ ਵੀ ਜ਼ਿੰਦਗੀ 'ਚ ਹੋਈਆਂ, ਪਰ ਸਾਨੂੰ ਕੋਈ ਚਿਤਾਰਦਾ ਨਹੀਂ। ਅਸੀਂ ਉਹਨਾਂ ਦਾ ਦੇਣਦਾਰ ਹਾਂ ਤੇ ਅਸੀਂ ਭਾਈ ਸਾਹਿਬ ਦਾ ਬਹੁਤ ਬਹੁਤ ਹੀ ਦੇਣਦਾਰ ਹਾਂ। ਬੜੇ ਜਰਨੈਲ ਇੰਡੀਆ 'ਚ ਹੋਏ ਆ, ਸਿੱਖ ਜਰਨੈਲ ਇਹਨਾਂ ਤੋਂ ਵੀ ਕਾਬਲ, ਜਿਨ੍ਹਾਂ ਦਾ ਅੱਜ ਕੋਈ ਨਾਂ ਨਹੀਂ ਲੈਣ ਨੂੰ ਤਿਆਰ, ਮੈਨੂੰ ਚੇਤਾ ਨਹੀਂ ਗਾ, ਭੁੱਲ ਗਏ ਨੇ।
ਹੂੰ
ਔਰ ਇਹਨਾਂ ਦਾ ਰਹਿੰਦੀ ਦੁਨੀਆ ਤੱਕ ਨਾਂ ਰਹਿਣਾ, ਜਿਨ੍ਹਾਂ ਦਰਬਾਰ ਸਾਹਿਬ ਜਿੱਦਾਂ ਬਾਬਾ ਦੀਪ ਸਿੰਘ ਦਾ, ਜਿੱਦਾਂ ਬਾਬਾ ਗੁਰਬਖਸ਼ ਸਿੰਘ ਦਾ ਸਥਾਨ ਬਣਿਆ, ਔਰ ਇਹਨਾਂ ਸਾਰੇ ਸ਼ਹੀਦਾਂ ਦੀ ਸ਼ਹੀਦੀ ਗੈਲਰੀ ਬਣ ਗਈ। ਜਿੰਨੇ ਵੀ ਆਉਣਾ ਹੈ ਉਹਨਾਂ ਨੇ ਨਮਸਕਾਰ ਕਰਨਾ ਹੈ ਤੇ ਰੋਜ਼ ਹੀ ਰੋਜ਼ ਯਾਦ ਤਾਜ਼ਾ ਰਹਿੰਦੀ ਰਹਿਣੀ।
ਹੂੰ
ਭਾਈ ਅਮਰੀਕ ਸਿੰਘ ਜੀ, ਭਾਈ ਠਾਰਾ ਸਿੰਘ ਜੀ, ਜਾਂ ਕਿੱਦਾਂ ਵੇਖੋ ਕਿੱਦਾਂ ਉਹਨਾਂ ਨੇ ਇੱਕ ਇੰਚ ਪਿੱਛੇ ਨਹੀਂ ਹਟੇ, ਪੂਰਾ ਸਾਥ ਦਿੱਤਾ।
ਮਾਣ ਹੁੰਦਾ ਉਹਨਾਂ ਦੀ ਸ਼ਹੀਦੀ ਦੇ ਉੱਪਰ?
ਹਾਂਜੀ,
ਸ਼ਹੀਦੀ ਤੇ ਮਾਣ ਹੁੰਦਾ ਮਹਿਸੂਸ?
ਬਹੁਤ ਜੀ ਬਹੁਤ। ਅੱਜ ਹੀ ਹੈ ਸਾਨੂੰ ਮਾਣ ਜੀ, ਅੱਜ ਸਾਡੀ ਤੇ ਮਾਣ ਸਨਮਾਨ ਆ ਤੇ ਉਹਨਾਂ ਕਰਕੇ ਆ।
ਹੂੰ
ਸਾਡੀ ਆਪਣੀ ਕਰਤੂਤ ਕੋਈ ਇਹੋ ਜਿਹੀ ਨਹੀਂ ਗੀ। ਅਸੀਂ ਸਿਰਫ ਉਹਦਾ ਪਰਿਵਾਰ ਆ ਤੇ ਭਰਾ ਆ ਉਹਦੇ।
ਤੇ ਡੈ
ਅਸੀਂ ਨਹੀਂ ਚਾਹੁੰਦੇ, ਅਸੀਂ ਕਦੇ ਕਦੇ ਉਹ ਨਹੀਂ ਸੋਚਿਆ ਕਿ ਜਿਹਦੇ ਨਾਲ ਸਾਡੇ ਭਰਾ ਦੇ ਆਪਣੀ ਸ਼ਹੀਦੀ ਨੂੰ ਦਾਗ ਲੱਗੇ।
ਡੈੱਡ ਬੋਡੀ ਜਦੋਂ ਮਿਲੀ ਸੀ ਜਨਰਲ ਸਾਹਿਬ ਦੀ, ਤਾਂ ਤੁਹਾਨੂੰ ਸਪੁਰਦ ਕੀਤੀ ਗਈ? ਡੈਡ?
ਨਹੀਂ, ਭਾਬੀ ਜੀ, ਮਾਤਾ ਜੀ ਸਾਰੇ ਪਿੰਡ ਸੀ, ਮੇਰੀ ਮਿਸਿਜ ਵੀ, ਲੜਕਾ ਉਦੋਂ ਪਿੰਡ ਚਲੇ ਗਏ ਸੀ।
ਹੂੰ
ਕਿਸੇ ਨੇ ਕਿਸੇ ਨੇ ਸੱਦਿਆ ਕਿ ਉਹ ਜਨਰਲ ਦਿਆਲ, ਜਨਰਲ ਬਰਾੜ ਸਾਰੇ ਜਾਣਦੇ ਸੀ ਉਹਨਾਂ ਨੂੰ।
ਹੂੰ
ਕੋਈ ਲੁਕੇ ਛਿਪੇ ਵਾਲਾ ਉਦੋਂ ਬੰਦਾ ਹੈ ਹੀ ਨਹੀਂ ਸੀਗਾ। ਉਹਨਾਂ ਦੇ ਕੰਨ 'ਚ ਵਾਲਾ ਜਿਹਾ ਵੀ ਸੀ, ਬੜੀ ਵੱਡੀ ਪਛਾਣ ਤੇ ਉਹੀ ਸੀ ਉਹਨਾਂ ਦੀ, ਠੀਕ ਹੈ, ਤਾਂਬੇ ਦਾ ਵਾਲਾ ਸੀ ਖੱਬੇ ਕੰਨ 'ਚ।
ਹੂੰ ਹੂੰ
ਤੇ ਇਹ ਕਰਕੇ ਉਹ ਸਾਰੇ ਜਾਣਦੇ ਸੀ ਕਿ ਜਨਰਲ ਸ਼ਬੇਗ ਆ, ਨਾਲ ਕੋਈ ਵਾਕੀ ਟਾਕੀ ਸੀ, ਸਟੇਨ ਗਨ ਸੀ, ਪਤਾ ਲੱਗ ਜਾਂਦਾ ਰਸਤੋਂ ਹੀ।
ਹੂੰ
ਕੋਈ ਸਾਡੇ ਕੋਲ ਉਹਨਾਂ ਪਛਾਣ ਨਹੀਂ ਕੀਤੀ, ਨਾ ਸਾਨੂੰ ਸੱਦਿਆ ਕਿਸੇ, ਨਾ ਸਾਨੂੰ ਕੋਈ ਫੁੱਲ ਦਿੱਤੇ, ਨਾ ਕੁਛ।
ਜੀ। ਹੂੰ
ਸਾਡੇ ਨਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ।
ਤਾਂ ਉਸ ਤੋਂ ਬਾਅਦ ਨੱਬੇ ਦਾ ਦੌਰ ਵੀ ਚੱਲ ਪਿਆ।
ਹਾਂਜੀ,
ਨੱਬੇ ਦੇ ਦੌਰ ਦੇ ਵਿੱਚ ਵੀ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕੀ ਹਾਲਾਤ ਬਣੇ ਪੰਜਾਬ ਦੇ, ਤਾਂ ਉਸ ਦੇ ਵਿੱਚ ਵੀ ਪਰੇਸ਼ਾਨੀਆਂ ਝੱਲਣੀਆਂ ਪਈਆਂ ਪਰਿਵਾਰ ਨੂੰ।
ਉਹ 'ਚ ਭਾਈ ਸਾਹਿਬ ਇੱਦਾਂ ਪਰੇਸ਼ਾਨੀਆਂ ਫਿਰ ਕੋਈ ਤੁਹਾਨੂੰ ਪਤਾ ਜਿਹੜੇ ਏਜੰਸੀਆਂ ਨੇ ਗੌਰਮੈਂਟ ਦੀਆਂ, ਉਹ ਪਿੱਛਾ ਤੇ ਛੱਡਦੀਆਂ ਨਹੀਂ।
ਹੂੰ
ਅਸੀਂ ਕੋਈ ਇਹੋ ਜਿਹੇ ਕੰਮ 'ਚ ਆਏ ਹੀ ਨਹੀਂ, ਕਿਸੇ ਦੇ ਸੌਦੇਬਾਜ਼ੀ 'ਚ ਨਹੀਂ ਆਏ, ਕਿਸੇ ਨੂੰ ਮੁਖਬਰੀ ਕਿਸੇ ਦੇ ਕੰਨ 'ਚ ਨਹੀਂ ਆਏ, ਅਸੀਂ ਇਹ ਪਾਸੇ ਆਏ ਨਹੀਂ। ਔਰ ਏਜੰਸੀਆਂ ਪਿੱਛੇ ਰਹੀਆਂ ਹੀ ਆ। ਅਸੀਂ ਇਹੋ ਕੰਮ 'ਚ ਆਉਂਦੇ ਤੇ ਜ਼ਰੂਰ ਕਿਤੇ ਨਾ ਕਿਤੇ ਫਸ ਜਾਂਦੇ, ਜੇ ਲਾਲਚ ਆ ਜਾਂਦੇ ਕਿਸੇ ਦੇ ਸੌ ਤੁਹਾਨੂੰ ਛੁਡਾ ਤਾ, ਬਣਾ ਤਾ, ਉਹਨੂੰ ਫੜਾ ਤਾ ਕਰਦਾ, ਜਾਂ ਇਹੋ ਜਿਹੇ ਕੰਮਾਂ 'ਚ ਆ ਜਾਂਦੇ ਤੇ ਅਸੀਂ ਹੋ ਸਕਦਾ ਇਨਵੋਲਵ ਹੋ ਜਾਂਦੇ।
ਹੂੰ
ਪਰ ਅਸੀਂ ਇਹੋ ਜਿਹੇ ਕੰਮ 'ਚ ਆਏ ਨਹੀਂ ਸੀ, ਆਪਣਾ ਕਾਰੋਬਾਰ ਕੀਤਾ। ਸਾਡੇ ਭੱਠੇ ਤੱਕ ਤੇ ਬੰਦ ਕਰਾ ਦਿੰਦੇ ਰਹੇ।
ਹੂੰ ਤੇ ਜਨਰਲ ਸਾਹਿਬ ਦੇ ਹੁਣ ਪਰਿਵਾਰ?
ਕੀ ਕਰਦੇ ਅਸੀਂ ਦੋ ਤਿੰਨ ਵਾਰੀ ਮੈਂ ਭੱਠਾ ਬੰਦ ਕਰਾ ਗਿਆ ਮੁੰਡੇ, ਪਰ ਨਹੀਂ ਮੰਨਦੇ, ਉਹਦੇ ਨਾਲ ਉਸੇ ਹਾਲਾਤ ਨਾਲ ਚੱਲਦੇ ਰਹੇ।
ਹੂੰ
ਬਾਕੀ ਤੁਹਾਨੂੰ ਪਤਾ ਹੈ ਜਿੱਦਾਂ ਵੀ ਆ ਜੋ
ਜਨਰਲ ਸਾਹਿਬ ਦਾ ਸੁਭੇਗ ਸਿੰਘ ਨਾਮ ਕਿਵੇਂ ਬਣਿਆ? ਕਿਉਂਕਿ ਇਹ ਸਾਹਬਾਦ ਸਿੰਘ ਨਾਮ ਸੀ।
ਨਹੀਂ ਨਹੀਂ, ਇਹ ਨਾਂ ਸ਼ਾਹ ਬੇਗ ਸੀਗਾ।
ਹਾਂ, ਸਾਹਿਬੇ
ਹਾਂ, ਤੇ ਛੋਟੇ ਨਾਂ ਸ਼ਮਸ਼ੇਰ, ਤੇ ਮੈਂ ਚੌਥਾ, ਇੱਕ ਮੇਥੋਂ ਵੱਡੇ ਜਸਵੰਤ, ਉਹ ਛੋਟੀ ਉਮਰ, ਅਸੀਂ ਚਾਰ ਸੀ, ਉਹ ਛੋਟੀ ਉਮਰ 'ਚ ਗੁਜ਼ਰ ਗਿਆ ਸੀ, ਤੇ ਮੇਰਾ ਨਾਂ ਬੇਅੰਤ।
ਜੀ। ਕਿੰਨੇ ਭਰਾ ਜੇ ਤੁਸੀਂ? ਤੁਹਾਡੇ ਤੋਂ ਕਿੰਨੇ ਸਾਲ ਵੱਡੇ ਸੀ ਉਹ?
ਭਾਈ ਸਾਹਿਬ ਮੇਰੇ ਤੋਂ ਪੰਦਰਾਂ ਸਾਲ ਵੱਡੇ।
ਹਾਂਜੀ। ਤੇ ਦੂਜੇ ਦੂਜੇ ਨੰਬਰ ਤੇ ਤੁਸੀਂ ਸੀ?
ਹਾਂ, ਨਹੀਂ ਨਹੀਂ, ਮੈਂ ਸਭ ਤੋਂ ਚੌਥਾ।
ਤੀਜੇ, ਸਭ ਤੋਂ ਚੌਥਾ।
ਹਾਂ, ਪੰਜਵੇਂ ਨੰਬਰ, ਦੂਸਰੇ ਨੰਬਰ ਤੇ ਭੈਣ ਸੀ, ਤੀਸਰੇ ਨੰਬਰ ਤੇ ਸ਼ਮਸ਼ੇਰ ਸਿੰਘ, ਹਾਂਜੀ, ਤੇ ਚੌਥੇ ਤੇ ਜਸਵੰਤ, ਮੈਂ ਪੰਜਵੇਂ।
ਹੂੰ। ਭਾਈ ਸਾਹਿਬ ਦੇ ਪਰਿਵਾਰ ਦੇ ਵਿੱਚ, ਭਾਈ ਸਾਹਿਬ ਦੇ ਪਰਿਵਾਰ ਦੇ ਵਿੱਚ ਹੁਣ ਕੋਈ ਮੈਂਬਰ?
ਭਾਈ ਇੱਕ ਭੈਣ ਤੇ ਅਸੀਂ ਚਾਰ ਭਰਾ ਸੀ। ਉਹਨਾਂ ਦੇ ਤਿੰਨ ਲੜਕੇ ਨੇ, ਇੱਕ ਕਿ ਦੋ, ਇੱਕ ਸੈਕਰਾਮੈਂਟੋ ਆ ਅਮਰੀਕਾ, ਤੀਹ ਪੈਂਤੀ ਸਾਲ ਹੋ ਗਏ, ਉਹ ਕਰਨਲ ਸੀਗੇ।
ਜੀ। ਹੂੰ ਹੂੰ
ਤੇ ਛੋਟਾ ਦਿਲਬਾਗ ਆ, ਉਹ ਵੀ ਮੇਰਾ ਖਿਆਲ ਅਮਰੀਕਾ, ਉਹਦਾ ਮੈਨੂੰ ਜ਼ਿਆਦਾ ਪਤਾ ਨਹੀਂ ਗਾ, ਘੱਟ ਮਿਲਿਆ ਮਿਲਿਆ।
ਹੂੰ
ਜਿਹੜਾ ਸਭ ਤੋਂ ਛੋਟਾ ਪ੍ਰਭਪਾਲ, ਉਹ ਵੀ ਕੈਪਟਨ ਸੀਗਾ। ਦਿਲਬਾਗ ਵੀ ਕੈਪਟਨ ਕੈਪਟਨ ਸੀ, ਫਿਰ ਛੱਡ ਕੇ ਤੇ ਘਰੇ ਬੈਠੇ ਆ।
ਮਤਲਬ ਦੇਸ਼ ਫਿਰ ਵੀ ਫੌਜ ਵਾਸਤੇ ਸੇਵਾਵਾਂ ਨਿਭਾਈਆਂ ਉਹਨਾਂ ਨੇ ਵੀ।
ਹਾਂਜੀ, ਉਹ ਵੱਡਾ ਕਰਨਲ ਸੀਗੇ, ਛੋਟੇ ਦੋਵੇਂ ਕੈਪਟਨ ਸੀਗੇ।
ਹੂੰ ਹੂੰ
ਬਾਅਦ ਵਿੱਚ ਇੱਦਾਂ ਹੀ ਆ, ਜਿੱਦਾਂ ਜੋ ਕਰਮਾਂ 'ਚ ਖਾਈ ਪੀਦਾ ਰਹਿੰਦਾ, ਵਾਹੀ ਸ਼ਾਹੀ ਕਰੀਦੀ ਆ।
ਹੂੰ।
ਬੱਚੇ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ ਸੈੱਟ ਨੇ। ਅਸੀਂ ਨਾ ਕਿਸੇ ਅੱਗੇ ਹੱਥ ਕੀਤਾ, ਨਾ ਕਿਸੇ ਨੇ ਅੱਜ ਤੱਕ ਸਾਨੂੰ ਪੁੱਛਿਆ।
ਪਿੰਡ ਦੇ ਵਿੱਚ ਕੋਈ ਯਾਦਗਾਰ ਬਣੀ ਹੈ ਜਨਰਲ ਸਾਹਿਬ ਦੀ?
ਨਹੀਂ, ਉਹ ਵੇਖੋ, ਘਰ ਜਿਹੜਾ ਉਹ ਚੁਰਾਸੀ ਤੋਂ ਬਾਅਦ ਜਿਹੜਾ ਹੈ, ਮਤਲਬ ਕਿ ਮਾਤਾ ਜੀ ਨੱਬੇ 'ਚ ਗੁਜ਼ਰ ਗਿਆ ਸੀ, ਉਦੋਂ ਮਗਰੋਂ ਉਹ ਬੰਦ ਹੀ ਪਿਆ।
ਹੂੰ
ਠੀਕ ਹੈ ਜੀ? ਤੇ ਬੰਦ ਜੋ ਹੁਣ ਸਾਡੇ ਆਪੋ ਆਪਣੇ ਘਰ ਨੇ, ਮੈਂ ਮੇਰਾ ਬਾਜਪੁਰ ਆ, ਇਹ ਮੇਰੇ ਲੜਕੇ ਦਾ, ਹਾਂਜੀ, ਤੇ ਉਹਨਾਂ ਦੇ ਆਪਣੇ ਲੜਕਿਆਂ ਦੇ ਘਰ ਘਰ ਨੇ, ਸ਼ਮਸ਼ੇਰ ਭਾਈ ਦੇ ਆਪਣਾ ਉੱਥੇ ਫਾਰਮ ਤੇ।
ਹੂੰ। ਜਨਰਲ ਸਾਹਿਬ ਨੇ ਕਦੀ
ਇਹਨਾਂ ਫਿਰ ਇੱਧਰ ਵੇਖੀਦਾ ਨਹੀਂ, ਹੁਣ ਤਾਂ ਅਸੀਂ ਪਿੰਡ ਨੂੰ ਦੇ ਛੱਡਿਆ ਆ, ਜਿਵੇਂ ਵਿਰਾਸਤ ਹੈ ਉਹਨਾਂ ਦੀ, ਜੇ ਕਿਸੇ ਨੇ ਬਣਾਉਣਾ ਹੋਵੇ ਨਾ, ਉਹਨੇ ਯਾਦਗਾਰ ਬਣਾ ਲਏ, ਸਾਡਾ ਉਹਨਾਂ ਕੋਲ ਲੈਣ ਦੇਣ
ਹੂੰ ਤੁਸੀਂ ਭਰਾ ਜੇ ਜਨਰਲ ਸਾਹਿਬ ਦੇ, ਕਦੀ ਉਹਨਾਂ ਨੇ ਪਰਿਵਾਰ ਦੇ ਵਿੱਚ ਬੈਠ ਕੇ ਇਹ ਦੱਸਿਆ ਸੀ ਕਿ ਇਸ ਬਲੂ ਸਟਾਰ ਨੂੰ ਟਾਲਿਆ ਜਾ ਜਾ ਸਕਦਾ ਸੀ ਜੇ ਸਰਕਾਰ?
ਨਹੀਂ। ਉਹ ਬਹੁਤ ਘੱਟ ਇਹੋ ਜਿਹੀ ਗੱਲ ਕਰਦੇ ਸੀ, ਉਹ ਨਹੀਂ ਸੀ ਦੱਸਦੇ ਇਹੋ ਜਿਹੀ, ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰਦੇ ਜਿਹਦੇ ਨਾਲ ਕੋਈ ਬਾਹਰ ਉਹਨਾਂ ਦੇ ਪਲੈਨਿੰਗ ਨਿਕਲੇ, ਪਲੈਨਿੰਗ ਲੀਕ ਹੋਵੇ,
ਹੂੰ ਪਰਿਵਾਰ ਨਾਲ ਇਹੋ ਜਿਹੇ
ਬਿਲਕੁਲ ਨਹੀਂ।
ਤੁਹਾਨੂੰ ਪਤਾ ਸੀ ਕਿ ਵੈਸੇ ਹਿਲਜੁਲ ਹੋ ਰਹੀ ਹੈ ਕੋਈ ਬਲੂ ਸਟਾਰ ਦੀ ਇਸ ਤਰ੍ਹਾਂ ਦਾ?
ਇਹ ਤਾਂ ਤਿੰਨ ਤਿੰਨ ਚਾਰ ਮਹੀਨੇ ਸਾਰਿਆਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਆਰਮੀ ਹੈਗੀ ਆ, ਕੁਛ ਹੋਈ ਆ, ਆਹ ਪਲੈਨਿੰਗ ਹੋ ਰਹੀ ਹੈ, ਇੱਥੇ ਟ੍ਰੇਨਿੰਗ ਲੈ ਰਹੇ ਨੇ, ਇੱਥੇ ਆ ਆ, ਇੱਥੇ ਆ ਆ, ਉਹ ਸਭ ਕੁਛ ਪਤਾ ਹੈ, ਸੰਤਾਂ ਨੂੰ ਵੀ ਪਤਾ ਸੀ ਸਾਰਾ।
ਹੂੰ ਹੂੰ
ਉਹ ਉਹਨਾਂ ਕਦੀ ਭਾਈ ਸਾਹਿਬ ਨੇ ਇਹੋ ਜਿਹੀ ਗੱਲ ਨਹੀਂ ਬਾਹਰ ਕੀਤੀ ਕਿ ਆਹ ਹੋਣਾ ਆਹ ਹੋਣਾ। ਉਹ ਬਹੁਤ ਘੱਟ ਬੋਲਦੇ ਸੀ, ਵਾਜਬ ਗੱਲ ਕਰਦੇ ਸੀ, ਗੱਲ ਉਹੀ ਕਰਦੇ ਜਿਹੜੀ ਕਿ ਜਿਹਦੇ 'ਚ ਕੋਈ ਦਮ ਹੋਏ, ਨਹੀਂ ਤੇ ਨਹੀਂ।
ਤੁਸੀਂ ਸ਼ਹੀਦੀ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਕੋਈ ਮਲਾਲ ਹੈ ਮਨ ਦੇ ਵਿੱਚ ਸਰਕਾਰਾਂ ਪ੍ਰਤੀ, ਕੋਈ ਰੰਜ ਹੈ?
ਨਹੀਂ, ਕਿਹਦਾ ਆਪਣੇ ਭਾਈ ਸਾਹਿਬ ਨਹੀਂ,
ਨਹੀਂ, ਸਰਕਾਰਾਂ ਦੇ ਪ੍ਰਤੀ।
ਸਰਕਾਰਾਂ ਦੇ ਪੂਰਾ ਹੈ ਕਿ ਇਹ ਤੇ ਸਰਕਾਰਾਂ ਨੂੰ ਹੀ ਚਾਹੀਦਾ ਵੀ ਆਹ ਇਸ ਤਰ੍ਹਾਂ ਸਰਕਾਰਾਂ ਨੇ ਅੱਜ ਤੱਕ ਕਿਸੇ ਸ਼ਹੀਦ ਦਾ ਦੱਸੋ ਕੁਛ ਕੀਤਾ ਹੋਏ।
ਹੂੰ ਹੂੰ
ਰਾਜਗੁਰੂ ਸੁਖਦੇਵ ਭਗਤ ਸਿੰਘ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਸ਼ਹੀਦ ਦਾ ਕੁਛ ਕੀਤਾ ਹੋਏ। ਸਾਡੀ ਜੇ ਇੱਜ਼ਤ ਮਾਨ ਸਨਮਾਨ ਸਾਨੂੰ ਦੇ ਗਏ ਆ, ਆਪਣਾ ਜਿੰਦਾ ਸੁੱਖਾ, ਨਾਂ ਤੇ ਛੋਟੇ ਚੰਗੇ ਲੱਗਦੇ ਮੈਨੂੰ ਕਹਿਣੇ, ਠੀਕ ਹੈ ਜੀ, ਵੈਸੇ ਸਾਡੇ ਸਨਮਾਨਯੋਗ ਨੇ ਜਿੰਦਾ ਸੁੱਖਾ, ਸਤਵੰਤ ਸਿੰਘ, ਕੇਹਰ ਸਿੰਘ ਤੇ ਦਿਲਾਵਰ ਸਿੰਘ, ਜਿਨ੍ਹਾਂ ਨੇ ਸਾਡੀ ਇੱਜ਼ਤ ਮਾਨ ਸਨਮਾਨ ਫਿਰ ਬਹਾਲ ਰੱਖੀ ਆ।
ਜੀ। ਹੂੰ।
ਬਾਕੀ ਸਰਕਾਰਾਂ ਵੱਲੋਂ ਤਾਂ ਕੋਈ ਕਸਰ ਨਹੀਂ।
ਹੂੰ।
ਅੱਜ ਅਸੀਂ ਜਿੰਨਾ ਹੈ ਜਾਂ ਕੁਛ ਵੀ ਆ, ਤੇ ਸੈਂਟਰ ਸਰਕਾਰ ਨੂੰ ਵੀ ਪਤਾ ਹੈ ਕਿ ਇਹ ਸਭ ਕੁਝ ਕਰ ਸਕਦੇ ਨੇ, ਇਹ ਦੁੱਖ ਵੀ ਝੱਲ ਸਕਦੇ ਨੇ ਤੇ ਦੁੱਖ ਦਾ ਜਵਾਬ ਵੀ ਦੇ ਸਕਦੇ ਨੇ। ਮਤਲਬ ਕਿ ਇਹ ਸਹਿਣਸ਼ੀਲਤਾ ਸਾਡੇ 'ਚ ਹੈਗੀ ਆ। ਅਸੀਂ ਛੇਤੀ ਕੀਤਾ ਉਹੋ ਜਿਹਾ ਗਲਤ ਕਦਮ ਸਿੱਖ ਕੌਮ ਨਹੀਂ ਚੁੱਕਦੀ।
ਹੂੰ।
ਸਾਹਿਬ ਤੇ ਭਰੋਸਾ ਰੱਖਦੀ ਹੈ, ਪਹਿਲਾਂ ਤੋਂ ਰੱਖਦੀ ਹੈ, ਅੱਜ ਤੱਕ ਵੀ ਸਹਿ ਤੇ ਕਹਿ ਕਸ਼ਟ ਸਹਾਰਦੇ ਆਏ ਨੇ। ਇਹ ਸਾਡੇ ਪਰਿਵਾਰਾਂ 'ਚ ਆ, ਸਾਡੀਆਂ ਮਾਵਾਂ ਨੇ ਗੁੜ੍ਹਤੀ 'ਚ ਹੀ ਆ, ਸਾਡੀਆਂ ਮਾਵਾਂ ਜਿੰਦੇ ਸੁੱਖੇ ਦੀ ਮਾਂ ਨੇ ਜਾ ਕੇ ਗਿੱਧੇ ਪਾਏ ਨੇ, ਭਗਤ ਸਿੰਘ ਦੀ ਮਾਂ ਨੇ ਨਹੀਂ ਪਾਏ। ਇਹ ਸਾਡੀ ਮਿਸਾਲ ਕਾਇਮ ਕਰਕੇ ਗਏ ਨੇ ਉਹ। ਇਹ ਕਰਕੇ ਅਸੀਂ ਸਦਾ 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 ਉਹਨਾਂ ਦਾ ਦੇਣਦਾਰ ਹਾਂ। ਜਨਰਲ ਸਾਹਿਬ ਤੋਂ, ਇਹਨਾਂ ਸਾਹਿਬ ਤੋਂ ਉਹਨਾਂ ਦੀ ਵੱਡੀ ਸ਼ਹੀਦੀ ਆ, ਇਹ 'ਚ ਕੋਈ ਸ਼ੱਕ ਨਹੀਂ। ਉਹ ਸਾਡੇ ਸਨਮਾਨਯੋਗ ਨੇ। ਅਸੀਂ ਅੱਜ ਜੇ ਹੈਗੇ ਆ ਉਹਨਾਂ ਦੀ ਕਿਰਪਾ ਕਰਕੇ।
ਹੂੰ।
ਮਹਾਰਾਜ ਕਿਰਪਾ ਕਰੇ, ਉਹਨਾਂ ਨੂੰ ਆਪਣੇ ਚਰਨਾਂ ਨਿਵਾਸ ਦੇਵੇ ਤੇ ਸਾਨੂੰ ਵੀ ਇਹੋ ਜਿਹੇ ਬੰਦਾ ਮਤਲਬ ਕਿ ਬਲ ਬਖਸ਼ੇ ਜਿਹੜਾ ਅਸੀਂ ਵੀ ਸਿੱਖ ਕੌਮ ਦੇ ਲੇਖੇ ਲੱਗ ਸਕੀਏ ਤੇ ਮਾਂ ਬਾਪ ਦਾ ਨਾਂ ਰੋਸ਼ਨ ਕਰ ਸਕੀਏ।
ਬਲ। ਹੂੰ। ਹੁਣ ਯਾਦਾਂ ਦੇ ਵਿੱਚ ਹੀ ਨੇ, ਯਾਦਾਂ ਆਉਂਦੀਆਂ ਨੇ ਭਰਾ ਦੀਆਂ।
ਨਹੀਂ, ਯਾਦ ਜੋ ਕਰ ਗਿਆ ਤਾਂ ਯਾਦਾਂ ਉਹਨੂੰ ਹਰ ਮਤਲਬ ਕਿ ਹਰ ਸਿੱਖ ਜਾਂ ਸੰਤਾਂ ਨੂੰ, ਭਾਈ ਅਮਰੀਕ ਸਿੰਘ ਨੂੰ, ਅਠਾਰਾਂ ਸਿੰਘ ਨੂੰ, ਨਾਲ ਦੇ ਸਾਰੇ ਸਾਥੀਆਂ ਨੂੰ, ਸਾਰੇ ਸੰਗਤ ਯਾਦ ਕਰਦੀ ਆ, ਸਾਰੀ ਸਿੱਖ ਕੌਮ ਯਾਦ ਕਰਦੀ ਆ।
ਜੀ। ਹੂੰ।
ਜਿਹੜੇ ਮੈਂ ਨਾਂ ਲਏ ਨੇ ਪੰਜਾਂ ਜਾਂ ਛੇਆਂ ਸ਼ਹੀਦਾਂ ਦੇ, ਜਿਨ੍ਹਾਂ ਨੇ ਬਾਅਦ ਚ ਸੋਧੇ ਨੇ ਲੋਕ, ਜਿਨ੍ਹਾਂ ਨੇ ਜ਼ੁਲਮ ਕੀਤਾ ਹੈ, ਤੇ ਉਹਨਾਂ ਨੂੰ ਹੀ ਲੋਕੀ ਪੂਜਦੇ ਨੇ, ਇਸ ਤਰ੍ਹਾਂ ਪੂਜਦੇ ਨੇ।
ਹੂੰ।
ਸਾਡੇ ਬੜੇ ਸਨਮਾਨਯੋਗ ਨੇ।
ਹੂੰ।
ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੋ ਕਰਕੇ ਗਏ ਨੇ ਤੇ ਸਾਡਾ ਮਾਰਗਦਰਸ਼ਨ ਨੇ। ਅਸੀਂ ਹਮੇਸ਼ਾ ਉਹਨਾਂ ਨੂੰ ਸਿਰ ਮੱਥੇ ਤੇ ਨਮਸਕਾਰ ਕਰਦੇ ਹਾਂ ਤੇ ਸਾਡੇ ਪੂਜਨਯੋਗ ਨੇ। ਠੀਕ ਹੈ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਤੁਹਾਡਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਨਾਲ ਥੋੜ੍ਹਾ ਟਾਈਮ ਦਿੱਤਾ।
ਜੀ। ਜੀ।
ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਨੇ ਰਿਟਨ 'ਚ ਦਿੱਤਾ ਕਿ ਤੁਸੀਂ ਜੈ ਪ੍ਰਕਾਸ਼ ਨਾਰਾਇਣ ਨੂੰ ਅਰੈਸਟ ਕਰੋ, ਇਹਨੇ ਮਤਲਬ ਕਿ ਬੜਾ ਗਦਰ ਮਚਾਇਆ ਆ। ਉਹਨਾਂ ਰਿਟਨ 'ਚ ਹੀ ਜਵਾਬ ਦਿੱਤਾ ਕਿ।